ਪੰਚ ਸਾਹਿਬ, ਅੱਜ ਅ, ਪਿੰਡ ਦੀਪੇ ਜਿਹੜਾ ਕੈਂਪ ਲਗਾਇਆ ਗਿਆ, ਕੀ ਮੰਤਵ ਸੀਗਾ, ਕੀ ਅ, ਉਦੇਸ਼ ਸੀਗਾ ਇਹਦੇ ਪਿੱਛੇ ਜੀ ਲਾਉਣ ਦੇ?
ਪਹਿਲੀ ਗੱਲ ਤਾਂ ਤੁਹਾਡਾ ਬਹੁਤ ਧੰਨਵਾਦ, ਕਿਉਂਕਿ ਮੇਰਾ ਖਿਆਲ ਅੱਜ ਪੱਤਰਕਾਰਾਂ ਨੂੰ ਨਾ ਤਾਂ ਸੱਦਾ ਦਿੱਤਾ ਗਿਆ ਤੇ ਜਿਹੜਾ ਪੱਤਰਕਾਰਾਂ ਨੇ ਮੈਨੂੰ ਹੌਸਲਾ ਦਿੱਤਾ, ਇਹਦੇ ਵਿੱਚ ਮੈਨੂੰ ਬਹੁਤ ਖੁਸ਼ੀ ਮਿਲੀ। ਬਾਕੀ ਰਹੀ ਗੱਲ ਕੈਂਪ ਦੇ ਲਾਉਣ ਦੀ, ਮੇਰਾ ਵੱਡਾ ਬੇਟਾ ਜੋ ਕੈਨੇਡਾ ਬੈਠਾ ਤੇ ਨੂੰਹ ਰਾਣੀ, ਇਹ ਡਾਕਟਰ ਰਮੇਸ਼ ਕੋਲੇ ਐਡ ਦਾ ਕੰਮ ਕਰਦੇ ਸੀ ਔਰ ਡਾਕਟਰ ਰਮੇਸ਼ ਜੀ ਨਾਲ ਬਹੁਤ ਪਿਆਰ ਆ। ਉਹ ਇੱਕ ਦਿਨ ਫੋਨ ਤੇ ਗੱਲ ਹੋ ਰਹੀ ਸੀ ਕਿ ਪੁੱਤਰ, ਮੈਂ ਅੱਖਾਂ ਦਾ ਚੈੱਕਅਪ ਕਰਾ ਕੇ ਆਉਣਾ ਡਾਕਟਰ ਰਮੇਸ਼ ਜੀ ਕੋਲੇ। ਉਹ ਮੈਨੂੰ ਕਹਿਣ ਲੱਗਾ ਕਿ ਡੈਡੀ, ਤੁਸੀਂ ਇਕੱਲਾ ਕੀ ਚੈੱਕ ਕਰਾਓਗੇ, ਤੁਹਾਡੇ ਤਾਂ ਬੰਦੇ ਹੀ ਬਹੁਤ ਨੇ ਜਿਹੜੇ ਐਨਕਾਂ ਲਵਾਉਣ ਵਾਲੇ ਨੇ, ਅੱਖਾਂ ਵਾਲੇ ਨੇ, ਸਾਰਿਆਂ ਨੂੰ ਹੀ ਕਹਿੰਦੇ ਕਰਵਾ ਦਿਓ। ਮੈਂ ਕਿਹਾ ਪੁੱਤ, ਉਹਦਾ ਖਰਚਾ ਬਹੁਤ ਹੋ ਜਾਂਦਾ ਕੈਂਪ। ਕਹਿੰਦਾ ਕੈਂਪ ਲਵਾ ਲਓ। ਮੈਂ ਕਿਹਾ ਪੁੱਤ, ਉਹਦਾ ਖਰਚਾ ਬਹੁਤ ਹੋ ਜਾਂਦਾ। ਉਹ ਕਹਿੰਦੇ ਖਰਚੇ ਦੀ ਕੋਈ ਪਰਵਾਹ ਨਹੀਂ ਕਿ ਤੁਸੀਂ ਆਪਦੇ ਜਿੰਨੇ ਵੀ ਨਗਰ ਦੇ ਸਾਥੀ ਨੇ, ਕਿਉਂਕਿ ਤੁਸੀਂ ਨਗਰ ਲਈ ਪਹਿਲਾਂ ਵੀ ਕੰਮ ਕਰਦੇ ਹੋ, ਇਹ ਕੰਮ ਵੀ ਤੁਸੀਂ ਕਰੋ ਤੇ ਐਨਕਾਂ ਦੀ ਸੇਵਾ ਵਾ ਜਿਹੜੀ ਮੈਂ ਆਪੇ ਕਰ ਦੂੰਗਾ। ਚਾਹ ਪਾਣੀ ਦਾ ਅਰੇਂਜਮੈਂਟ, ਐਡ ਦਾ ਅਰੇਂਜਮੈਂਟ ਤੁਸੀਂ ਆਪ ਕਰ ਲਿਓ। ਉਸ ਤੋਂ ਬਾਅਦ ਮੈਂ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਜਗਜੀਤ ਸਿੰਘ ਜੀ ਪੰਚ ਨੇ, ਉਹ ਵੀ ਪਹਿਲਾਂ ਮੇਰੇ ਤੋਂ ਪਹਿਲਾਂ ਦੋ ਵਾਰੀ ਪੰਚ ਉਹ ਰਹੇ ਨੇ, ਉਹਨਾਂ ਦੇ ਨਾਲ ਬੈਠ ਕੇ ਸਲਾਹ ਮਸ਼ਵਰਾ ਕੀਤਾ ਕਿ ਮਿੱਤਰ, ਇੱਕ ਕੈਂਪ ਲਾਉਣਾ ਮੈਂ, ਇਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਆ। ਮੈਨੂੰ ਬਹੁਤ ਜ਼ਿਆਦਾ ਹੀ ਪ੍ਰਧਾਨ ਜੀ ਨੇ ਸਹਿਯੋਗ ਦਿੱਤਾ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ।
ਕਿੰਨੇ ਮਰੀਜ਼ ਚੈੱਕ ਹੋਏ?
ਤਕਰੀਬਨ ਹੁਣ ਤੱਕ ਦੋ ਸੌ ਸੈਂਤੀ ਤਾਂ ਹੋ ਚੁੱਕੇ ਨੇ ਤੇ ਹਜੇ ਉਮੀਦ ਹੈ ਕਿ ਤਿੰਨ ਸੌ ਦੇ ਲਗਭਗ ਹੋ ਜਾਣਗੇ, ਕਿਉਂਕਿ ਸਾਡੀ ਸੋਚ ਇਹ ਸੀ ਕਿ ਇੱਕ ਸੌ ਬੰਦਾ ਮਸਾਂ ਆਏਗਾ, ਲੇਕਿਨ ਇਹਨਾਂ ਲੋਕਾਂ ਦੇ ਪਿਆਰ ਸਦਕਾ, ਕਿਉਂਕਿ ਜਿਹਦਾ ਜ਼ਿਆਦਾ ਪਿਆਰ ਹੋਵੇ ਉਹਦੀ ਵਿਰੋਧਤਾ ਵੀ ਜ਼ਿਆਦਾ ਹੁੰਦੀ ਆ।
ਤੇ ਕੀ
ਇਸ ਕਰਕੇ ਕੈਂਪ ਦਾ ਖੈਰ ਸਾਡੇ ਦੋ ਦਿਨ ਪਹਿਲਾਂ ਵੀ ਲਾਇਆ ਗਿਆ, ਕਿਉਂਕਿ ਅਸੀਂ ਤਾਂ ਮਹੀਨਾ ਡੇਢ ਮਹੀਨਾ ਪਹਿਲਾਂ ਤਿਆਰੀ ਕੀਤੀ ਔਰ ਪ੍ਰੋਪਰ ਸਾਰਿਆਂ ਨੂੰ ਫੋਨਾਂ ਤੇ ਜਾਂ ਐਡ ਕਰਵਾਈ ਆ, ਸਪੀਕਰ ਲਾ ਕੇ ਗਲੀ ਗਲੀ, ਮਹੱਲੇ ਮਹੱਲੇ ਸੁਨੇਹਾ ਦੇ ਦਿੱਤਾ ਕਿ ਬਾਈ ਜੀ ਲੋੜਵੰਦ ਨੂੰ। ਅਕਸਰ ਹੀ ਮੈਨੂੰ ਕਹਿ ਰਹੇ ਜੀ ਉਹ ਤਾਂ ਡਾਕਟਰ ਜਿਹੜੇ ਹੁੰਦੇ ਨੇ ਨਾ, ਉਹ ਹਸਪਤਾਲ ਦਾ ਲਾਹਾ ਲੈਂਦੇ ਨੇ ਤੇ ਕਹਿੰਦੇ ਜੀ ਸਾਡੇ ਹਸਪਤਾਲ ਆਓ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤੇ ਡਾਕਟਰ ਰਮੇਸ਼ ਜੀ ਕਹਿਣ ਲੱਗੇ ਯਾਰ ਇਹ ਜੀ ਕੋਈ ਗੱਲ ਨਹੀਂ ਪਰਮਜੀਤ ਸਿੰਘ, ਤੁਸੀਂ ਸਾਡੇ ਪੁਰਾਣੇ ਮਿੱਤਰ ਹੋ। ਮੈਨੂੰ ਅੰਕਲ ਜੀ ਕਹਿ ਰਹੇ ਨੇ ਡਾਕਟਰ ਰਮੇਸ਼ ਜੀ, ਕਹਿੰਦੇ ਅੰਕਲ ਜੀ ਇਹੋ ਜਿਹੀ ਕੋਈ ਗੱਲ ਨਹੀਂ ਜੀ ਤੇ ਤੁਸੀਂ ਜੋ ਵੀ ਕਹੋਗੇ ਉਵੇਂ ਹੀ ਹੋਊਗਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਯਾਰ ਜਿਹੜੇ ਬੰਦਿਆਂ ਦੇ ਆਪਰੇਸ਼ਨ ਕਰਨੇ ਆ ਉਹਨਾਂ ਦਾ ਕੀ ਹਾਲ ਹੋਊ? ਉਹ ਮੈਨੂੰ ਕਹਿਣ ਲੱਗੇ ਕੋਈ ਗੱਲ ਨਹੀਂ, ਤੁਹਾਨੂੰ ਤੁਹਾਡੇ ਤੇ ਗੁਰੂ ਦੀ ਕਿਰਪਾ, ਕੈਂਪ ਨਹੀਂ ਵੀ ਲਾਉਣਾ ਤੇ ਜਿਹੜੇ ਵੀ ਮਰੀਜ਼ ਹੋਣਗੇ ਉਹਦੇ ਹੌਲੀ ਹੌਲੀ ਸੈਟਿੰਗ ਕਰਕੇ ਜਿੱਥੇ ਵੀ ਕੈਂਪ ਲੱਗਾਂਗੇ ਤੇ ਅਸੀਂ ਕਰਾਂਗੇ।
ਕਿੰਨੇ ਮਰੀਜ਼ਾਂ ਦੇ ਆਪਰੇਸ਼ਨ ਕੀਤੇ ਜਾ ਰਹੇ ਆ?
ਆਪਰੇਸ਼ਨ ਉਹ ਮੈਂ ਗਿਣਤੀ ਲਈ ਨਹੀਂ ਉਹਨਾਂ ਕੋਲੋਂ, ਉਹਨਾਂ ਨੂੰ ਲਿਖ ਕੇ ਦੇ ਦਿੱਤਾ, ਉਹਨਾਂ ਨਾਲ ਮੈਂ ਨਿੱਜੀ ਤੌਰ ਤੇ ਤਾਲਮੇਲ ਕਰਾਂਗਾ, ਕਰਕੇ ਫਿਰ ਅਸੀਂ ਇਹਨਾਂ ਦੇ ਜਾਂ ਤਾਂ ਮਨਸੂਰਾਂ ਹਸਪਤਾਲ ਦੇ ਵਿੱਚ ਤੇ ਜੇ ਮਤਲਬ ਮਰੀਜ਼ ਜ਼ਿਆਦੇ ਹੋਏ ਫਿਰ ਮੇਰੇ ਨਗਰ ਦਾ ਮੈਨੂੰ ਬਹੁਤ ਸਹਿਯੋਗ ਆ। ਸਾਡੇ ਦਲਜੀਤ ਸਿੰਘ ਜੀ ਵੀ ਆਏ ਸੀ, ਆਪਣੇ ਗਰੇਵਾਲ ਸਾਹਿਬ ਤੇ ਹੋਰ ਵੀ ਜਗਜੀਤ ਸਿੰਘ ਪੰਚ ਸ- ਆਪਣੇ ਜਿਹੜੇ ਪੰਚ ਸੀਗੇ ਪਹਿਲਾਂ ਉਹ ਵੀ ਆ, ਸਾਰੇ ਨਗਰ ਨੇ ਮੈਨੂੰ ਮਦਦ ਰੱਜ ਕੇ ਸਹਿਯੋਗ ਦਿੱਤਾ।
ਕਿਆ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂ
ਦਵਾਈਆਂ ਵੀ ਫਰੀ ਦਿੱਤੀਆਂ ਨੇ ਜੀ, ਔਰ ਗਾਹਾਂ ਨੂੰ ਵੀ ਜਿਹਨੂੰ ਲੋੜ ਪਈ। ਦੂਜੀ ਮਨ ਦੇ ਵਿੱਚ ਇਹਦਾ ਸੀ ਕਿ ਬੇਟੇ ਦੀ ਸੋਚ, ਇਹ ਲੋਕਾਂ ਦਾ ਉਤਸ਼ਾਹ ਦੇਖ ਕੇ, ਮੇਰੇ ਨਗਰ ਦਾ ਉਤਸ਼ਾਹ ਦੇਖ ਕੇ ਮੇਰੇ ਮਨ ਵਿੱਚ ਫੁਰਨਾ ਫੁਰਿਆ ਕਿ ਯਾਰ ਇੱਕ ਕੈਂਪ ਹੋਰ ਲਾਵਾਂਗੇ ਜਿੰਨਾ ਛੇਤੀ ਹੋ ਸਕੇ। ਜਦੋਂ ਵੀ ਲੋਕ ਕਹਿਣਗੇ ਕਿ ਕੈਂਪ ਲਾਉਣਾ, ਕਿਉਂਕਿ ਬੰਦੇ ਦੀ ਨੀਤ ਭਰਨੀ ਚਾਹੀਦੀ ਆ, ਉਹ ਮਾਲਕ ਨੇ ਕਿਰਪਾ ਕੀਤੀ ਹੋਈ ਆ, ਕਿਸੇ ਚੀਜ਼ ਦੀ ਤੋੜ ਨਹੀਂ ਛੱਡੀ ਕਿ ਹਰ ਇੱਕ ਪਾਸੇ ਮਾਲਕ ਦੀ ਫੁੱਲ ਕਿਰਪਾ। ਬਾਕੀ ਲੋਕਾਂ ਦਾ ਕੰਮ ਹੁੰਦਾ ਨਿੰਦਿਆ ਕਰਨੀ, ਕਿਉਂਕਿ ਉਹਨਾਂ ਕੋਲੇ ਵਿਚਾਰਿਆਂ ਕੋਲ ਹੋਰ ਸਾਧਨ ਹੀ ਨਹੀਂ ਹੁੰਦਾ। ਇੱਥੇ ਤਾਂ ਤੁਸੀਂ ਦੇਖ ਹੀ ਰਹੇ ਹੋ, ਮੇਰਾ ਖਿਆਲ ਮੈਂ ਸਵੇਰੇ ਸਾਢੇ ਕੁ ਸੱਤ ਵਜੇ ਦਾ ਖੜਾ ਵਾਂ। ਤੇ ਬਾਕੀ ਆ ਸਾਡੇ ਬਾਬੂ ਜੀ ਨੇ,
ਬੜੇ ਲੋਕਾਂ ਨੇ ਫਾਇਦਾ ਲਿਆ ਜੀ ਕੈਂਪ।
ਭਗਵਾਨ, ਹਾਂਜੀ, ਇਹ ਭਗਵਾਨ ਦਾਸ ਜੀ ਨੇ। ਅਗਰ ਮੈਂ ਤਾਂ ਹੱਥ ਜੋੜ ਕੇ ਇਹਨਾਂ ਨੂੰ ਵੀ ਕਹਿ ਦੇਵਾਂ ਜੀ ਆਹ ਕੈਂਪ ਲਾਉਣਾ ਵਾ, ਠੀਕ ਆ, ਤੇ ਭਗਵਾਨ ਦਾਸ ਜੀ ਇੱਕ ਮੈਂ ਕੈਂਪ ਲਾਉਣਾ ਵਾ, ਇਹਦੇ ਵਿੱਚ ਮੈਨੂੰ ਇੰਨੇ ਪੈਸੇ ਚਾਹੀਦੇ ਆ। ਤੇ ਇਹਨਾਂ ਦਾ ਬਹੁਤ ਵਧੀਆ ਪਰਿਵਾਰ ਆ ਔਰ ਮਤਲਬ ਹੀ ਕੋਈ ਨਹੀਂ ਕਿ ਮੈਨੂੰ ਇਹ ਜਵਾਬ ਦੇ ਦੇਣ। ਔਰ ਹੁਣ ਵੀ ਇਸ ਕੈਂਪ ਦੇ ਵਿੱਚ ਬਹੁਤ ਬੰਦਿਆਂ ਨੇ ਮੈਨੂੰ ਸਹਿਯੋਗ ਦਿੱਤਾ।
ਅਗਲਾ ਕੈਂਪ ਵੀ ਜਲਦੀ ਲਾਓਗੇ?
ਅਗਲਾ ਵੀ ਮੇਰਾ ਖਿਆਲ ਆ ਕਿ ਜਲਦੀ ਆਵਾਂ, ਕਿਉਂਕਿ ਇਨਸਾਨੀਅਤ ਦੀ ਸੇਵਾ ਕਰਨੀ ਹੀ ਗੁਰਮਤਿ ਆ।
ਠੀਕ।
ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਰੋਜ਼ ਮੱਥਾ ਟੇਕਦੇ ਹਾਂ। ਮੱਥਾ ਟੇਕਣ ਤੋਂ ਬਾਅਦ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮੰਨਣ ਲੱਗ ਗਏ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮੰਨਣ ਲੱਗ ਗਏ, ਉਦੋਂ ਅਸੀਂ ਮਤਲਬ ਇੱਕ ਕਿਸਮ ਦਾ ਪਿੰਡ ਦੇ ਵਿੱਚ ਸਵਰਗ ਬਣਾ ਲਾਂਗੇ। ਠੀਕ ਆ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਆ, ਪਰ ਸੋਚ ਦਾ ਯਾਰ ਇਹੀ ਰੱਖੋ ਕਿ ਦੂਸਰਾ ਕੀ ਕਰਦਾ, ਇਨਸਾਨੀਅਤ ਦੂਸਰਾ ਕੀ ਕਰਦਾ।
ਇਨਸਾਨੀਅਤ ਦੀ ਸੇਵਾ।
ਜਦੋਂ ਅਸੀਂ ਇਹ ਗੱਲ ਛੱਡ ਦਿੱਤੀ ਤੇ ਉਦੋਂ ਤੁਹਾਡੇ ਮਨ ਨੂੰ ਸ਼ਾਂਤੀ ਆਊ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਮਨ ਸ਼ਾਂਤ ਆ, ਸਬਰ ਆ, ਸੰਤੋਖ ਆ। ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਨਗਰ ਨਿਵਾਸੀਆਂ ਦਾ, ਖਾਸ ਕਰਕੇ ਡਾਕਟਰ ਰਮੇਸ਼ ਜੀ ਦਾ, ਉਦੋਂ ਖਾਸ ਕਰਕੇ ਕਿ ਪੱਤਰਕਾਰ ਨੇ ਜਿਹੜੇ, ਜਿਨ੍ਹਾਂ ਨੇ ਯਾਰ ਆਪਣੇ ਜਗਬਾਣੀ ਵਾਲੇ ਤੇ ਆਏ ਨੇ ਭਾਈ ਸਾਹਿਬ, ਇਹਨਾਂ ਨੂੰ ਮੈਨੂੰ ਮਿਲੇ ਵੀ ਇਹ ਨਹੀਂ, ਲੇਕਿਨ ਇਹਨਾਂ ਨੇ ਖਬਰ ਵੀ ਲਾਤੀ, ਉਹਦੇ ਵਿੱਚ ਬੜੀ ਮੈਨੂੰ ਖੁਸ਼ੀ ਮਿਲੀ ਕਿ ਯਾਰ ਦੱਸੋ ਹੱਦ, ਤੁਹਾਨੂੰ ਵੀ ਮੇਰਾ ਖਿਆਲ ਮੈਂ ਕੋਈ ਫੋਨ ਨਹੀਂ ਕੀਤਾ, ਤੁਸੀਂ ਵੀ ਆਏ ਹੋ, ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ। ਤੇ ਆਪਣੇ ਬਖਸ਼ੀ ਜੀ ਆਏ ਸੀ ਪਹਿਲਾਂ ਪੱਤਰਕਾਰ, ਉਹਨਾਂ ਨੇ।
ਆ ਕੀ ਨਾਮ ਹੈ ਸਰ ਜਿਹੜਾ ਅੱਜ ਕੈਂਪ ਲੱਗਿਆ, ਕਿੱਦਾਂ ਦੇਖਦੇ ਹੋ?
ਨਾਮ ਮੇਰਾ ਪ੍ਰਿਤਪਾਲ ਸਿੰਘ ਹੈ ਜੀ। ਹਾਂਜੀ,
ਜਿਹੜਾ ਅੱਜ ਕੈਂਪ ਲੱਗਿਆ, ਕਿੰਨਾ ਕੁ ਸਰ ਫਾਇਦਾ ਮਿਲ ਰਿਹਾ ਜੀ?
ਬਹੁਤ ਸਾਰਾ ਸਾਰੇ ਸੰਸਾਰ, ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਇਹਦਾ। ਇਸ ਕਰਕੇ ਬਹੁਤ ਹੀ ਪਰਮਜੀਤ ਸਿੰਘ ਜੀ ਦੇ ਬਹੁਤ ਹੀ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ ਵਾ।
ਤੇ ਦਵਾਈਆਂ ਵੀ ਫ੍ਰੀ ਮਿਲੀਆਂ ਜੀ?
ਹਾਂ, ਦਵਾਈਆਂ ਫ੍ਰੀ ਮਿਲ ਰਹੀਆਂ ਨੇ ਤੇ ਜੋ ਆਪਰੇਸ਼ਨ ਆ ਉਹ ਵੀ ਫ੍ਰੀ ਕਰ ਰਹੇ ਨੇ, ਸੋ ਸਭ ਕੁਝ ਫ੍ਰੀ ਆ।
ਠੀਕ, ਅੱਗੇ ਵੀ ਲੱਗਦਾ ਵੀ ਇਹ ਉਪਰਾਲੇ ਹੋਣੇ ਚਾਹੀਦੇ।
ਹਾਂਜੀ, ਹੋਣੇ ਚਾਹੀਦੇ ਆ।
ਆ ਕੀ ਨਾਮ ਹੈ ਸਰ ਜਿਹੜਾ ਅੱਜ ਪਰਮਜੀਤ ਅਹ, ਪੰਚ ਜੀ ਵੱਲੋਂ ਜਿਹੜਾ ਕੈਂਪ ਲਾਇਆ, ਕਿੱਦਾਂ ਦਾ ਉਪਰਾਲਾ?
ਹਾਂਜੀ, ਹਾਂ ਹਾਂਜੀ, ਮੇਰਾ ਨਾਮ ਭਗਵਾਨ ਦਾਸ ਹੈ ਜੀ। ਪਰਮਜੀਤ ਜੀ ਨੇ ਕੈਂਪ ਲਾਇਆ ਜੀ ਥਰੀਕੇ, ਉਹਦਾ ਅਸੀਂ ਬਹੁਤ ਲਾਹਾ ਲੈ ਰਹੇ ਹਾਂ। ਦੋ ਢਾਈ ਸੌ ਬੰਦੇ ਨੇ ਅੱਖਾਂ ਦੀ ਚੈੱਕਅਪ ਕਰਾਈ ਹੈ, ਦਵਾਈ ਫ੍ਰੀ ਮਿਲ ਰਹੀ ਹੈ ਜੀ।
ਤੁਸੀਂ ਵੀ ਚੈੱਕ ਕਰਾਇਆ ਜੀ?
ਹਾਂ ਹਾਂ, ਚੈੱਕ ਕਰਾਇਆ, ਦਵਾਈ ਫ੍ਰੀ ਮਿਲ ਗਈ।
ਅਹ, ਤੇ ਕੀ ਦੇਖਦੇ ਹੋ ਜਿਹੜਾ ਉਪਰਾਲਾ ਇਹ ਵਧੀਆ ਅੱਗੇ ਵੀ ਹੋਣਾ ਚਾਹੀਦਾ?
ਬਹੁਤ ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ। ਨੇੜੇ ਵਾਲਿਆਂ ਨੂੰ, ਨਜ਼ਦੀਕ ਵਾਲਿਆਂ ਨੂੰ, ਗਰੀਬ ਜਨਤਾ ਨੂੰ ਬਹੁਤ ਫਾਇਦਾ ਹੈ ਜੀ।
ਜਿ- ਜਿਵੇਂ ਲੋਕ ਇੰਨੀ ਗਰਮੀ ਹੈ, ਮੌਸਮ ਵੀ ਖਰਾਬ ਹੈ, ਡਾਕਟਰ ਕੋਲ ਨਹੀਂ ਜਾ ਸਕਦੇ, ਡਾਕਟਰ ਸਾਹਿਬ ਆਪ ਇੱਥੇ ਆਏ।
ਡਾਕਟਰ ਜੀ ਨੇ ਬਹੁਤ ਸਹਿਯੋਗ ਹੈ ਜੀ, ਉਹਨਾਂ ਦੇ ਆਪ ਦੇਖਣ ਆਏ ਨੇ।